ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਪਹੁੰਚੇ ਹਾਂ ਜੀਵਨ ਨਗਰ, ਇਹ ਡਿਸਟ੍ਰਿਕਟ ਪੈ ਜਾਂਦਾ ਸਿਰਸਾ ਤੇ ਸਟੇਟ ਪੈਂਦੀ ਹਰਿਆਣੇ ਵਿੱਚ। ਆਪਣੇ ਨਾਲ ਬਾਈ ਜੀ ਖੜੇ ਨੇ, ਆਪਾਂ ਇਹਨਾਂ ਨਾਲ ਗੱਲ ਕਰਦੇ ਹਾਂ ਇਹਨਾਂ ਨੂੰ ਆਪਣਾ ਮਟੀਰੀਅਲ ਕਿਵੇਂ ਲੱਗਿਆ ਤੇ ਸਭ ਤੋਂ ਵੱਡੀ ਗੱਲ ਇਹਨਾਂ ਨੂੰ ਸਰਵਿਸ ਕਿਵੇਂ ਲੱਗੀ। ਸਤਿ ਸ਼੍ਰੀ ਅਕਾਲ ਬਾਈ ਜੀ।
ਠੀਕ ਹੈ ਜੀ।
ਹਾਂਜੀ ਬਾਈ ਜੀ, ਤੁਹਾਨੂੰ ਸਾਡੇ ਬਾਰੇ ਪਹਿਲਾਂ ਦਾ ਪਤਾ ਕਿਵੇਂ ਲੱਗਿਆ ਜੀ?
ਤੁਹਾਡੀ ਵੀਡੀਓ ਵੇਖ ਕੇ ਲੱਗਿਆ ਜੀ ਪਤਾ।
ਠੀਕ ਹੈ ਜੀ।
ਤੇ ਮੈਂ ਹੋਰ ਵੀ ਜਗ੍ਹਾ ਤੇ ਪਤਾ ਕਰਿਆ ਸੀ, ਇੰਨਾ ਵਧੀਆ ਮਟੀਰੀਅਲ ਨਹੀਂ ਸੀਗਾ।
ਠੀਕ ਹੈ ਜੀ।
ਤੁਹਾਡੀ ਫਿਰ ਵੀਡੀਓ ਦੇਖੀ, ਫਿਰ ਸ਼ਾਈਨਿੰਗ ਦੇਖੀ, ਤੁਹਾਡਾ ਮਟੀਰੀਅਲ ਦੇਖਿਆ।
ਠੀਕ ਹੈ ਜੀ।
ਫਿਰ ਅਸੀਂ ਤੁਹਾਡੇ ਕੋਲੇ ਗਏ, ਫਿਰ ਸਾਨੂੰ ਪਸੰਦ ਆਇਆ ਮਾਲ।
ਠੀਕ ਹੈ ਜੀ, ਠੀਕ ਹੈ।
ਬਹੁਤ ਵਧੀਆ ਤੁਹਾਡੇ ਮਾਲ ਹੈ। ਬਹੁਤ ਵਧੀਆ ਸ਼ਾਈਨਿੰਗ ਹੈ ਜੀ।
ਠੀਕ ਹੈ ਜੀ।
ਬਹੁਤ ਵਧੀਆ ਮਟੀਰੀਅਲ ਲੱਗਿਆ।
ਠੀਕ ਹੈ ਜੀ। ਠੀਕ ਹੈ ਜੀ। ਤੁਹਾਨੂੰ ਜਿਹੜਾ ਤੁਸੀਂ ਮਟੀਰੀਅਲ ਸਿਲੈਕਟ ਕਰਕੇ ਆਏ ਸੀ ਆਪਣੇ ਕੋਲ, ਜਿਹੜਾ ਤੁਸੀਂ ਮੈਨੂੰ ਡਿਜ਼ਾਈਨ ਦਿੱਤਾ ਸੀਗਾ, ਟਾਈਮ ਪੀਰੀਅਡ ਚਲੋ ਲੱਗਦਾ ਹੀ ਆ, ਤੁਹਾਨੂੰ ਉਵੇਂ ਦਾ ਹੀ ਮਿਲਿਆ ਸਾਰਾ ਕੁਝ?
ਹਾਂਜੀ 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 ਉਵੇਂ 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 ਜੀ, ਬਿਲਕੁਲ ਉਵੇਂ
ਹਾਂਜੀ, ਉਵੇਂ ਦਾ ਮਿਲਿਆ ਜੀ, ਸੇਮ ਉਵੇਂ ਦਾ।
ਠੀਕ ਹੈ ਜੀ, ਠੀਕ ਹੈ। ਮਤਲਬ ਕਿ ਤੁਹਾਡੀ ਪੂਰੀ ਸੈਟੀਸਫਾਈ ਹੋ ਤੁਸੀਂ ਪੂਰੇ?
ਸੇਮ ਉਵੇਂ।
ਹਾਂਜੀ, ਅਸੀਂ ਜੀ ਟਰਾਈ ਬਹੁਤ ਜਗ੍ਹਾ ਮਾਰੀ ਸੀ ਜਾ ਕੇ।
ਠੀਕ ਹੈ ਜੀ।
ਹਾਂਜੀ, ਡੱਬਵਾਲੀ ਵੀ ਗਏ ਸੀ, ਮੁਕਤਸਰ ਗਏ ਸੀ।
ਅਸੀਂ ਡੱਬਵਾਲੀ ਗਏ, ਮੁਕਤਸਰ ਗਏ, ਮਲੋਟ ਗਏ,
ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ।
ਜਾਂ ਅਸੀਂ ਮਾਨਸਾ ਵੀ ਜਾਂਦੇ ਦੇਖ ਕੇ ਗਏ ਹਾਂ ਜੀ।
ਠੀਕ ਹੈ ਜੀ।
ਫਿਰ ਤੁਹਾਡੇ ਵਾਲਾ ਪਤਾ ਲੱਗਿਆ, ਫਿਰ ਅਸੀਂ ਤੁਹਾਡੇ ਕੋਲ ਆਏ।
ਠੀਕ ਹੈ ਜੀ, ਠੀਕ ਹੈ। ਹਾਂਜੀ ਦੋਸਤੋ, ਤੁਸੀਂ ਆਪਣੇ ਰਿਵਿਊ ਸੁਣ ਹੀ ਸਕਦੇ ਹੋ ਆਪਣੇ ਪ੍ਰੋਡਕਟ ਦੇ ਲਈ। ਇਹ ਆਪਾਂ ਪਹੁੰਚੇ ਹਾਂ ਹਰਿਆਣੇ ਦੇ ਵਿੱਚ। ਜੇ ਮਟੀਰੀਅਲ ਵਿੱਚ ਕੋਈ ਗੱਲਬਾਤ ਆ ਤਾਂ ਹੀ ਆਪਾਂ ਇਸ ਕਰਕੇ ਪਹੁੰਚੇ ਹਾਂ। ਤੁਸੀਂ ਬੈਕ ਤੇ ਦੇਖ ਸਕਦੇ ਹੋ, ਮਟੀਰੀਅਲ ਆਪਣਾ ਉਧਰ ਪਿਆ ਜੀ ਤੇ ਸਾਹਮਣੇ ਪੂਰਾ ਐਲੀਵੇਸ਼ਨ ਤਿਆਰ ਹੋ ਰਿਹਾ। ਆਪਾਂ ਤੁਹਾਨੂੰ ਨੈਕਸਟ ਵੀਡੀਓ ਵਿੱਚ ਜ਼ਰੂਰ ਦਿਖਾਵਾਂਗੇ।
ਹਾਂਜੀ। ਹਾਂਜੀ।
ਕਿਸੇ ਵੀ ਮੇਰੇ ਵੀਰ ਨੇ ਮੇਰੇ ਨਾਲ ਕੰਟੈਕਟ ਕਰਨਾ, ਤੁਸੀਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। Bawa_pillar_store ਆ ਜੀ, ਭਵਾਨੀਗੜ੍ਹ, ਡਿਸਟ੍ਰਿਕਟ ਸੰਗਰੂਰ ਆ ਜੀ। ਨੰਬਰ ਮੇਰਾ ਵੀਡੀਓ ਦੇ ਵਿੱਚ ਚੱਲ ਹੀ ਰਿਹਾ, 97819 9514। ਧੰਨਵਾਦ, ਸਤਿ ਸ਼੍ਰੀ ਅਕਾਲ ਜੀ।